ਲੋਕਾਂ ਨੂੰ ਅਪੀਲ ਆ ਵੀ ਲੁਧਿਆਣਾ ਵੀ ਨੂੰ ਜਿਤਾਓ ਲੁਧਿਆਣੇ ਸ਼ਹਿਰ ਦੀ ਗੱਲ ਕਰਨ ਵਾਲਾ ਜਿਤਾਓ ਲੁਧਿਆਣੇ ਦਾ ਰਹਿਣ ਵਾਲਾ ਜਿਤਾਓ ਬਾਹਰਲੇ ਲੋਕਾਂ ਨੂੰ ਆਪਾਂ ਪਰਖ ਲਿਆ ਪਹਿਲਾਂ ਦੇਖ ਲਿਆ ਹੈ ਨਾ ਆਪਾਂ ਨੁਕਸਾਨ ਉਠਾਇਆ ਬਹੁਤ ਜ਼ਿਆਦਾ ਲੁਧਿਆਣਾ ਬਹੁਤ ਪਛੜ ਗਿਆ ਲੁਧਿਆਣੇ ਦਾ ਵਿੱਚੋਂ ਜੋ ਕੋਈ ਹੋਊਗਾ ਉਹਨੂੰ ਪਤਾ ਹੋਊ ਸਮੱਸਿਆਵਾਂ ਨੇ ਕੀ ਨੇ ਉਹ ਸਾਰੀਆਂ ਸੁਸਾਇਟੀਆਂ ਸੁਭਾਵਾਂ ਨੂੰ ਸੰਗਠਨਾਂ ਨੂੰ ਵਪਾਰ ਮੰਡਲਾਂ ਨੂੰ ਹੈ ਨਾ ਇੰਡਸਟਰੀ ਦੇ ਜਿਹੜੇ ਸੰਗਠਨ ਨੇ ਉਹਨਾਂ ਨੂੰ ਜਾਣਦਾ ਹੋਵੇ ਨੇੜੇ ਉਹਨਾਂ ਦੇ ਵਿੱਚ ਬੈਠਦਾ ਹੋਵੇ ਉਹਨਾਂ ਦੀ ਗੱਲ ਸੁਣਦਾ ਹੋਵੇ ਉਹਨਾਂ ਦੀ ਗੱਲ ਸਮਝਦਾ ਹੋਵੇ ਉਹਨੂੰ ਫਿਰ ਐਂਡ ਤੱਕ ਪਹੁੰਚਾਉਣ ਦੀ ਸਮਰੱਥ ਲੁਧਿਆਣੇ ਦੇ ਸ਼ਹਿਰ ਦਾ ਬੰਦਾ ਚਾਹੀਦਾ ਉਮੀਦਵਾਰ ਸਰਦਾਰ ਰਜੀਸ਼ ਸਿੰਘ ਢੱਲੋਂ ਅੱਜ ਬਾਬਾ ਵਿਜੇ ਚਾਹਲ ਜੀ ਦੇ ਸਾਲਾਨਾ ਭੰਡਾਰੇ ਤੇ ਆਏ ਆ ਮੈਨੂੰ ਬੜੀ ਖੁਸ਼ੀ ਹੋਈ ਆ ਕਿ ਉਹ ਸਾਡੇ ਲੋਕਾਂ ਦੇ ਵਿੱਚ ਆ ਕੇ ਜਨ ਮਾਨਸ ਦੀ ਗੱਲ ਕਰਨ ਵਾਲੇ ਵਿਅਕਤੀ ਆ ਔਰ ਇਲਾਕੇ ਦੇ ਵਿੱਚ ਤੁਸੀਂ ਆਪ ਦੇਖ ਰਹੇ ਹੋ ਕਿ ਲੋਕ ਬਾਹਾਂ ਖੜੀਆਂ ਕਰਕੇ ਕਹਿ ਰਹੇ ਆ ਕਿ ਨਾ ਤਾਂ ਆਮ ਆਦਮੀ ਪਾਰਟੀ ਵਾਲਾ 1000 ਰੁਪਿਆ ਆ ਤੇ ਨਾ ਹੀ ਮੋਦੀ ਸਾਹਿਬ ਵਾਲਾ 15 ਲੱਖ ਰੁਪਿਆ ਲੱਭਿਆ ਕਿਤੇ ਤੇ ਮੋਦੀ ਸਾਹਿਬ ਜਿਹੜੇ ਕਹਿੰਸੀ ਕਾਲਾ ਤੰਦ ਬਾਹਰਲੇ ਦੇਸ਼ਾਂ ਚੋਂ ਲਿਆਉਣਾ ਕੱਲ ਦਾ ਮੋਦੀ ਸਾਹਿਬ ਦਾ ਬਿਆਨ ਆ ਰਿਹਾ ਕਿ ਕਾਲਾ ਧਨ ਤਾਂ ਕਹਿੰਦੇ ਹੁਣ ਅਬਾਨੀਆਂ ਅਡਾਨੀਆਂ ਦੇ ਘਰੋਂ ਨਿਕਲ ਕੇ ਕਾਂਗਰਸੇ ਜਾਣ ਲੱਗ ਗਿਆ ਮੋਦੀ ਸਾਹਿਬ ਤੁਸੀਂ ਤਾਂ ਕਾਲਾ ਧਨ ਬੰਦ ਕਰ ਰਹੇ ਸੀ ਖਤਮ ਕਰ ਰਹੇ ਸੀ ਫਿਰ ਤੁਹਾਡੇ ਹੀ ਦੇਸ਼ 'ਚ 10 ਸਾਲ ਦੇ ਤੁਹਾਡੇ ਸੱਤਾ ਸਾਥੀ ਕਾਲਾ ਧਨ ਦੁਬਾਰਾ ਕਿਵੇਂ ਚੱਲ ਪਿਆ ਇਹ ਸਾਰੀਆਂ ਗੱਲਾਂ ਲੋਕ ਸਮਝਦੇ ਆ ਵੀ ਇਹ ਝੂਠ ਨੇ ਤੇ ਉਹ ਝੂਠਾ ਨੂੰ ਖਤਮ ਕਰ ਲਈ ਪੰਜਾਬ ਦੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਚਤਾਉਣ ਲਈ ਸਾਰਾ ਇਲਾਕਾ ਵਜਨਬਾਦ ਦਾ ਸਾਰ ਰੰਜੀਸਨ ਢਿੱਲੋਂ ਸ਼ਾਨ ਨਾਲ ਜਤਨ ਦੇ ਲੋਕਾਂ ਦਾ ਹੰਗਾਰਾ ਕਿਸ ਤਰ੍ਹਾਂ ਦਾ ਮਿਲ ਰਿਹਾ ਵਾ ਬਹੁਤ ਵਧੀਆ ਜਗਾ ਜਗਾ ਗੱਲ ਆਉਂਦੀ ਆ ਕਿ ਇੱਕ ਤਾਂ ਤੁਹਾਡੇ ਉਮੀਦਵਾਰ ਸਾਫ਼ ਸੁਥਰੇ ਆ ਬੇਦਾਗ ਆ ਦੂਸਰਾ ਜਿਹੜੀ ਅਕਾਲੀ ਦਲ ਆ ਇਹ ਕਿਉਂਕਿ ਪੰਜਾਬ ਦੀ ਖੇਤਰੀ ਪਾਰਟੀ ਆ ਇਸ ਵਾਰੀ ਦਿੱਲੀ ਵਾਲਿਆਂ ਨੂੰ ਮੂੰਹ ਨਾ ਲਾਉਣ ਦਾ ਇਲਾਕਾ ਨਿਵਾਸੀਆਂ ਨੇ ਪੰਜਾਬ ਵਾਸੀਆਂ ਨੇ ਮਨ ਬਣਾਇਆ ਹੋਇਆ ਇੱਕ ਬਿੱਟੂ ਜੀ ਦਾ ਵਿਰੋਧ ਹੋ ਰਿਹਾ ਜਗਾ ਜਗਾ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਉਹ ਹੋਣਾ ਹੀ ਆ ਜੀ ਜਦੋਂ ਪਹਿਲਾਂ ਕਾਂਗਰਸ ਨੇ ਆਪ ਤਾਂ 1984 ਚ ਕਤਲੇਆਮ ਕੀਤਾ ਸਿੱਖ ਕੌਮ ਦਾ ਸਾਡੇ ਪਵਿੱਤਰ ਸ੍ਰੀ ਦਰਬਾਰ ਸਾਹਿਬ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਬੰਬਾਂ ਨਾਲ ਤੋਪਾਂ ਨਾਲ ਉਡਾਇਆ ਤੇ ਉਹ 28 ਸਾਲ ਉਥੇ 700 ਕਮਾਣ ਕੇ ਹੁਣ ਉਹਨੂੰ ਯਾਦ ਆ ਗਿਆ ਕਾਂਗਰਸੀ ਪੁਰਾਣਿਆਂ ਨੂੰ ਕਿ ਹਾਂਜੀ ਇਹ ਤਾਂ ਇੰਦਰਾ ਗਾਂਧੀ ਨੇ ਬਹੁਤ ਗਲਤ ਕੀਤਾ ਸੀ ਜੀ ਤੇ ਇਸ ਕਰਕੇ ਉਹ ਹੁਣ ਜਿਹੜੀ ਉਹ 도ਗਲੀ ਨੀਤੀ ਆ ਲੋਕ ਸਮਝ ਰਹੇ ਉਹਨਾਂ ਦੇ ਪੈਰ ਨਹੀਂ ਲੱਗ ਰਹੇ ਸਮਝ ਆ ਨਹੀਂ ਰਹੀ ਕੀ ਕਰੀਏ ਕਦੇ ਉਹ ਆਪਣੀ ਦਾਦੇ ਦੀ ਹੁਨਕਾਰ ਦਿਖਾਉਂਦਾ ਫਿਰਦਾ ਕਦੇ ਉਹ ਕੁਝ ਹੋਰ ਕਰਦਾ ਫਿਰਦਾ ਉਹ ਸਮਾਂ ਲੰਘ ਚੁੱਕਿਆ ਜੀ ਉਹਨਾਂ ਦਾ ਹੁਣ ਇਸ ਕਰਕੇ ਉਹਦਾ ਵਿਰੋਧ ਹੀ ਹੋਊਗਾ ਠੀਕ ਇਹ ਮੇਲਾ ਦਰਬਾਰ ਬਾਬਾ ਖੂਬੀ ਦਾ ਹਰ ਸਾਲ ਬਹੁਤ ਹੀ ਭੁੰਮਤਾ ਮੁੰਡੇ ਨਾਲ ਮਨਾਇਆ ਜਾਂਦਾ ਜਿੱਥੇ ਅਸੀਂ ਦਰਬਾਰ ਦੇ ਵਿੱਚ ਲੰਗਰ ਦਾ ਆਯੋਜਨ ਕਰਦੇ ਹਾਂ ਸੰਗਤਾਂ ਨੂੰ ਮੱਸੇਪ ਰਹਿਤ ਕਰਦੇ ਹਾਂ ਉੱਥੇ ਇਸ ਦਰਬਾਰ ਵੱਲੋਂ ਗਰੀਬ ਕੁੜੀਆਂ ਦੇ ਵਿਆਹ ਔਰ ਗਰੀਬ ਕੁੜੀਆਂ ਪੜਾਈ ਜਾਂਦੀਆਂ ਆ ਅੱਜ ਬਹੁਤ ਸਾਰੇ ਸਤਕਾਰਯੋਗ ਸਾਡੇ ਇਲਾਕੇ ਦੇ ਜਾਨ ਸਰਦਾਰ ਰਣਜੀਤ ਸਿੰਘ ਢਿੱਲੋਂ ਜੋ ਕਿ ਇਸ ਏਰੀਆ ਦੇ ਕੈਂਡੀਡੇਟ ਨੇ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਹਾਜ਼ਰੀ ਲਗਾਈ ਆ ਔਰ ਸੰਗਤਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਔਰ ਵਿਸ਼ਵਾਸ ਦਿਵਾਇਆ ਸਾਨੂੰ ਅਤੇ ਇਸੇ ਤਰ੍ਹਾਂ ਇਹ ਮੇਲਾ ਚੱਲਦੇ ਹੁੰਦਾ ਰਹੇਗਾ ਔਰ ਸਾਡਾ ਵੱਧ ਤੋਂ ਵੱਧ ਸਾਥ ਦੇਣਗੇ ਉਹਨਾਂ ਨੇ ਇਹ ਵੀ ਕਿ ਆਪ ਵੀ ਇਸ ਮੇਲੇ ਦੇ ਵਿੱਚ ਅੱਗੇ ਤੋਂ ਜਿਹੜਾ ਅਸੀਂ ਗਰੀਬ ਕੁੜੀਆਂ ਦੇ ਵਿਆਹ ਕਰਦੇ ਆ ਜਾਂ ਸਕੂਲਾਂ ਦੇ ਵਿੱਚ ਭਣਾਉਂਦੇ ਆ ਉਹਦੇ ਵਿੱਚ ਆਪਣੀ ਸਮੂਲੀਅਤ ਹਰ ਸਾਲ ਪਿਆਟਾ। ਅਸੀਂ ਕੀ ਮੰਗ ਕਰਦੇ ਹਾਂ ਦੇ ਜਿਲ੍ਹੇ ਕਿਲੋਸ ਆਉਂਦੇ ਜਾਂਦੇ ਨੇ ਉਹਦੀ ਡਿਮਾਂਡ ਪਹਿਲਾਂ ਕਿਸ ਤਰ੍ਹਾਂ ਹੋਵੇਗੀ ਵੀ ਕੀ ਇੰਨੀ ਲੋੜ ਚਾਹੀਦਾ ਸਭ ਨੂੰ ਦੇਖੋ ਧਿਲੋਂ ਸਾਹਿਬ ਇੱਕ ਸੱਚੇ-ਸੱਚੇ ਇਨਸਾਨ ਹੈ। ਇਸ ਏਰੀਆ ਦੇ ਵਿੱਚ ਜਿੰਨਾ ਤੱਕ ਮੈਂ ਦੇਖਦਾ ਅਸੀਂ ਰਾਜਨੀਤਿਕ ਤਾਂ ਨਹੀਂ ਸਮਾਜ ਸੇਵੀ ਹੋਣ ਦੇ ਨਾਤੇ ਢਿਲੋਂ ਸਾਹਿਬ ਨੂੰ ਬਹੁਤ ਹੀ ਕਰੀਬੀ ਜਾਣਨਾ ਕਿ ਬੇਦਾਗ ਲੀਡਰ ਨੇ ਸਾਡੇ ਇਸ ਏਰੀਆ ਦੇ ਬੇਦਾਗ ਨੇ ਨਹੀਂ ਤਾਂ ਕਿਸੇ ਤੇ ਕੋਈ ਇੰਜਾਮ ਹੈ ਕਿਸੇ ਤੇ ਕੋਈ ਗਲਦਾਮ ਸਾਰਾ ਤੋਂ ਵੱਡੀ ਗੱਲ ਇਹ ਆ ਕਿ ਅਸੀਂ ਢਿਲੋਂ ਜੀ ਨੂੰ ਘਰੋਂ ਜਾ ਕੇ ਬੁਲਾ ਸਕਦੇ ਜੋ ਸਾਡੇ ਏਰੀਆ ਦੇ ਆ ਸਾਡੇ ਲੁਧਿਆਣੇ ਦੇ ਆ ਪੈਰਾਸੂਟ ਰਾਈ ਨਹੀਂ ਹੈ ਜੋ ਪਿਛਲੇ ਕਈ ਸਾਲਾਂ ਤੋਂ ਸੀ ਦੇਖਦੇ ਆ ਰਹੇ ਆ ਕਿ ਜਿਹੜਾ ਕੋ MP ਜਾਂ MLA ਆ ਜਾਂਦਾ ਉਹ ਅਦਰ ਸਟੇਟ ਦਾ ਆ ਜਾਂਦਾ MP MP ਜਿਹੜਾ ਅਦਰ ਸਟੇਟ ਦਾ ਆ ਜਾਂਦਾ ਜਿਨ੍ਹਾਂ ਦਾ ਸਾਨੂੰ ਪਤਾ ਹੀ ਨਹੀਂ ਹੁੰਦਾ ਸਾਨੂੰ ਲੋਕਾਂ ਦਾ ਬੰਦਾ ਚਾਹੀਦਾ ਜਿਹਨੂੰ ਅਸੀਂ ਆਪਣਾ ਕੋਰਸ ਤੋਂ ਕਰ ਦੱਸ ਸਕੀਏ ਭੈ ਜੀ ਜਿੱਦਾਂ ਕਿ ਹੋਣ ਵੀ ਪੈਰਾਸੂਟ ਰਹੀ ਹੈ ਅਸੀਂ ਕਦੇ ਦੇਖੀ ਹੀ ਨਹੀਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ ਕਰਦੇ ਜਿਹੜਾ ਮੀਡੀਆ ਸਾਡੇ ਇਸ ਮੇਲੇ ਨੂੰ ਕਵਰ ਕਰਨ ਵਾਸਤੇ ਇੱਥੇ ਪਹੁੰਚਿਆ ਸਪੈਸ਼ਲੀ ਦਰਬਾਰ ਬਾਬਾ ਖੂਬੀदास ਜੱਦੀ ਨਸੀਬ ਬਹੁਤ ਹੀ ਸਤਿਕਾਰਯੋਗ ਬਾਬਾ ਵਿਜੇ ਚਾਹਲ ਜੀ ਬੜੇ ਹਰ ਸਾਲ ਇਸ ਰਾਨਾ ਉਰਸ ਮਨਾਉਂਦੇ ਨੇ ਔਰ ਇਹ ਬਹੁਤ ਹੀ ਅੱਛੇ ਢੰਗ ਦੇ ਨਾਲ ਸਮਾਜ ਦੀ ਸੇਵਾ ਕਰਦੇ ਨੇ ਆਪਣੇ ਕਾਨੂੰਨਾਂ ਕਾਲ ਦੇ ਵਿੱਚ ਵੀ ਇਹਨਾਂ ਨੇ ਬਹੁਤ ਸਾਰੀ ਜਿਹੜੇ ਲੋਕਾਂ ਦੀ ਸੇਵਾ ਕੀਤੀ ਕੁੜੀਆਂ ਦਾ ਵਿਆਹ ਕਰਦੇ ਨੇ ਸੋ ਅੱਜ ਬੜਾ ਮਾਣ ਮਹਿਸੂਸ ਹੋਇਆ ਜਦੋਂ ਰਣਜੀਤ ਸਿੰਘ ਜੀ ਟੱਲੋਂ ਜੋ ਕਿ ਲੋਕ ਸਭਾ ਦੇ ਕੈਂਡੀਡੇਟ ਨੇ ਇਹ ਸਾਡੇ ਸੁਲਤਿਆਣੇ ਤੋਂ ਉਹਤੇ ਪਹੁੰਚੇ ਅਤੇ ਬੜੇ ਵਧੀਆ ਟੰਗ ਦੇ ਨਾਲ ਸੰਗਤਾਂ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਦੱਸਿਆ ਜੋ ਲੁਧਿਆਣੇ ਦੀਆਂ ਮੁਸ਼ਕਲਾਂ ਜਿਹੜੀਆਂ ਹੱਲ ਕਰਨਗੇ ਸਾਰੀਆਂ ਜੇ ਮੇਰੇ ਤੋਂ ਪੁੱਛਦੇ ਹੋ ਮੈਂ ਤਾਂ ਸਭ ਤੋਂ ਵੱਡਾ ਨਸ਼ਾ ਜਿਹੜਾ ਲੁਧਿਆਣੇ ਨੂੰ ਪੱਟ ਕੇ ਖਾ ਰਿਹਾ ਅੱਜ ਤੱਕ ਜਿਹੜਾ ਤੁਸੀਂ ਦੇਖੋ ਜਿਹੜੇ ਵਧੀਆ ਮੁੰਡੇ ਆ ਬਾਹਰ ਚਾਈ ਜਾ ਰਹੇ ਜਿਹੜੇ ਜਿਹੜੇ ਇੱਧਰ ਰਹਿ ਗਏ ਨਸ਼ਿਆਂ ਦੇ ਵਿੱਚ ਮੈਂ ਢਿੱਲੋ ਸਾਹਿਬ ਨੂੰ ਮੈਂ ਸਪੈਸ਼ਲੀ ਇਹ ਗੱਲ ਕਹੀ ਤਾਂ ਉਹਨਾਂ ਨੇ ਇਸ ਸੀ ਦਾ ਪਿਛਵਾਜ ਦਿਲਾਇਆ ਵੀ ਜਦੋਂ ਅਸੀਂ ਸਾਡੀ ਇਹ ਸੀਟ ਕੱਢ ਜੰਨੇ ਐ MP ਬਣ ਜਾਂਦੇ ਤਾਂ ਸਭ ਤੋਂ ਪਹਿਲਾਂ ਨਸ਼ੇ ਦੀ ਰੋਕਥਾਮ ਜਿਹੜੀ ਵੱਡੇ ਲੈਵਲ ਤੇ ਲੁਧਿਆਣੇ ਦੇ ਵਿੱਚ ਸੋ ਹੋਰ ਵੀ ਬਹੁਤ ਸਾਰੇ ਜਿਹੜੇ ਡਵੈਲਪਮੈਂਟ ਦੇ ਜਿਹੜੇ ਮੁੱਦੇ ਆ ਸਾਰੇ ਢਿੱਲੋ ਸਭ ਤੋਂ ਅਸੀਂ ਹੱਲ ਕਰਵਾਵਾਂਗੇ ਸੋ ਮੈਂ ਬੇਨਤੀ ਵੀ ਕਰਦੇ ਆਂ ਜੀ ਸਾਰਿਆਂ ਨੂੰ ਕਿ ਜਿਹੜੇ ਕੈਂਡੀਡੇਟ ਸਾਡੇ ਲੋਕਲ ਕੈਂਡੀਡੇਟ ਜਿਹੜੇ ਜਿਨ੍ਹਾਂ ਦੇ ਅਸੀਂ ਘਰ ਜਾ ਸਕਦੇ ਹਾਂ ਉਹਨਾਂ ਨੂੰ ਜਿਤਾਉਣਾ ਚਾਹੀਦਾ ਸੋ ਢੱਲੋ ਸਾਹਿਬ ਉਹਨਾਂ ਦੇ ਵਿੱਚੋਂ ਇੱਕ ਨੇ ਜਿਹੜੇ ਕਿ ਅਸੀਂ ਇਹਨਾਂ ਨੂੰ ਪਰਸਨਲ ਤੌਰ ਤੇ ਮਿਲ ਸਕਦੇ ਆ ਸੋ ਬਹੁਤ ਧੰਨਵਾਦ ਕਰਦੇ ਆ ਜੀ ਉਹਨਾਂ ਦਾ ਸਾਡੇ ਦਰਬਾਰ ਦੇ ਵਿੱਚ ਦਰਬਾਰ ਪਾਪਾ ਖੂਬੀ ਦਾਸ ਦੇ ਵਿੱਚ ਹਾਜ਼ਰੀ ਲਵਾਈ ਉਹਨਾਂ ਨੇ ਜੀ